ਤਨੁ ਧਨੁ ਜਿਹ ਤੋ ਕਉ ਦੀਓ ਤਾਂ ਸਿਉ ਨੇਹ ਨਾ ਕੀਨ। ਕਹੋ Nanak ਨਰ ਬਾਵਰੇ ਅਬ ਕਿਉ ਡੋਲਤ ਦੀਨ।
ਜਿਹਨੇ ਤੈਨੂੰ ਤਨ ਦਿੱਤਾ ਔਰ ਗਿਆਨ ਦਿੱਤਾ, ਤਨ ਗਿਆਨ ਹੈ। Gurbani ਦੀ ਭਾਸ਼ਾ 'ਚ ਗਿਆਨ ਧਨ ਹੁੰਦਾ। ਗਿਆਨੀਆਂ ਕਾ ਧਨ ਨਾਮ ਹੈ। ਗਿਆਨੀ ਨਾਮ ਨੂੰ ਧਨ ਮੰਨਦੇ ਨੇ, ਗਿਆਨੀਆਂ ਦੀ ਲਿਖੀ ਹੋਈ Gurbani ਹੈ, ਸੰਸਾਰੀ ਧਨ ਦੀ ਗੱਲ ਨਹੀਂ ਹੈ। ਤਨ ਹੈ ਧਨ, ਤਨ ਵੀ ਨਿਰਾਕਾਰੀ ਹੈ, ਤੇਰਾ ਵਜੂਦ ਹੈ ਉਹੀ ਤੇਰਾ ਤਨ ਹੈ। ਮਨ ਜੋਤ ਸਰੂਪ ਹੈ, ਜੋਤ ਦਿੱਤੀ ਕਿਹਨੇ, ਜੋਤ ਹੈ ਕਿਹਦੀ? ਉਹ ਤਨ ਤੇ ਗਿਆਨ। ਜੇ ਤੋ ਕੋ ਦਿਓ ਤਾਂ ਸਿਉ ਨੇਹੁ ਨ ਕੀਨ, ਉਹਦੇ ਨਾਲ ਤੂੰ ਨਿਉ ਨਹੀਂ ਕਰਦਾ, ਪ੍ਰੇਮ ਨਹੀਂ ਕਰਦਾ, ਉਹਦੇ ਨਾਲ ਤੈਨੂੰ ਲਗਾਓ ਕੋਈ ਨਹੀਂ। ਕਹੋ Nanak ਨਰ ਬਾਵਰੇ ਅਬ ਕਿਉ ਡੋਲਤ ਦੀਨ। ਹੁਣ ਤੇਰਾ ਸੱਚ ਕਿਉਂ ਡੋਲਦਾ, ਹੁਣ ਦੀਨ ਕਿਉਂ ਡੋਲਦਾ, ਭਰੋਸਾ ਕਿਉਂ ਡੋਲਦਾ? ਆਪਣੇ ਮੂਲ ਨਾਲ ਤੈਨੇ ਉਹ ਨਹੀਂ ਕੀਤਾ, ਪ੍ਰੇਮ ਨਹੀਂ ਕੀਤਾ। ਪ੍ਰੇਮ ਕਰ ਲਿਆ ਝੂਠ ਨਾਲ, ਬਾਹਰ ਮੋਹ ਪਾ ਲਿਆ ਮਾਇਆ ਨਾਲ। ਮਾਇਆ ਡੋਲਦੀ ਹੈ, ਤੂੰ ਡੋਲਦਾ। ਮਾਇਆ ਨਾਲ ਜਿਹੜਾ ਜੁੜੂਗਾ ਉਹ ਡੋਲੂਗਾ ਹੀ, ਮਾਇਆ ਡੋਲਦੀ ਹੈ। Kabir ਮਾਇਆ ਡੋਲਣੀ, ਮਾਇਆ ਥਿਰ ਕੁਛ ਹੈ ਹੀ ਨਹੀਂ, ਮਨ ਥਿਰ ਕਿਵੇਂ ਰਹੇ ਤੇਰਾ? ਥਿਰ ਨਾਲ ਜੁੜੇਗਾ, ਮੂਲ ਥਿਰ ਹੈ, ਉਹਦੇ ਨਾਲ ਜੁੜੇਗਾ ਥਿਰ ਹੋ ਜਾਏਗਾ, ਮਾਇਆ ਨਾਲ ਜੁੜੇਗਾ ਡੋਲੇਗਾ। ਹਾਂਜੀ,
ਅੱਛਾ ਜੀ, ਡੋਲਤ ਦੀਨ ਦਾ ਭਾਵ ਇਹੀ ਬਣਦਾ ਜੀ ਕਿ ਤੇਰਾ ਜਿਹੜਾ ਭਰੋਸਾ ਹੈਗਾ ਉਹ ਡੋਲ ਰਿਹਾ।
ਯਕੀਨ ਡੋਲਦਾ ਤੇਰਾ।
ਠੀਕ ਹੈ ਜੀ, ਇੱਥੇ ਸੱਤਵੇਂ ਸ਼ਲੋਕ ਦੀ ਸਮਾਪਤੀ ਹੈ ਜੀ।